ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਜਾਇਜ਼ ਜਾਇਜ਼ ਜੀਆਂ ਉਹ ਪੂਰੀਆਂ ਕਰਦੀ ਮਾਲਕ ਮੇਰੇ। ਅੱਜ ਤਿੰਨ ਦਿਨ ਬਾਅਦ ਉੱਠਿਆ ਜੀ ਬੁਖਾਰ ਕਰਕੇ, ਖੰਘ ਨੇ ਬੁਰਾ ਹਾਲ ਕੀਤਾ ਵਾ, ਬੁਖਾਰ ਚੜ੍ਹੀ ਜਾਂਦਾ ਉਤਰੀ ਜਾਂਦਾ, ਦਵਾਈ ਲਈ ਜਾਂਦੇ ਆ, ਦੋ ਡਾਕਟਰਾਂ ਕੋਲ ਤੇ ਦਵਾਈ ਚੇਂਜ ਕਰ ਲਈ। ਹੁਣ ਰਾਤ ਆਈ ਮੈਨੂੰ ਪੂਰੀ ਗਰਮੀ ਦਵਾਈ ਲੈਣ ਤੇ ਬਾਅਦ ਵਿੱਚ, ਰਾਤ ਤੇ ਬਾਅਦ ਹੁਣ ਸਵੇਰੇ ਜਿਹੜੀ ਦਵਾਈ ਲੱਤੀ ਹੈ ਇੱਕ ਵਾਰ, ਉਹਨੇ ਮੇਰੇ ਸਰੀਰ ਨੂੰ ਗਰਮੀ ਲਿਆਂਦੀ, ਪਰ ਗਲਾ ਹਾਲ ਵੀ ਕਹਿੰਦਾ ਵੀ ਤੂੰ ਇੰਨੀ ਉੱਚੀ ਲੰਬੀ ਗੱਲ ਨਹੀਂ ਕਰ ਸਕਦਾ, ਉੱਚੀ ਨਹੀਂ ਬੋਲ ਸਕਦਾ ਤੇ ਲੰਬੀ ਗੱਲ ਨਹੀਂ ਕਰ ਸਕਦਾ, ਫਿਰ ਖੰਘ ਛਿੜਦੀ ਆ। ਹੁਣ ਜਿਹੜੀ ਇਸ ਸਮੇਂ ਪ੍ਰੋਬਲਮ ਰਹਿ ਗਈ, ਇੱਕ ਤਾਂ ਲੱਤਾਂ ਬਾਹਾਂ ਪੈਰਾਂ ਦੇ ਵਿੱਚ ਤੇ ਜਾਨ ਜੀ ਨਿਕਲੀ ਹੋਈ ਆ, ਵੀ ਲੰਬਾ ਸਾਰਾ ਭੱਬਾ ਭਾਰ ਬੈਠਣਾ ਜਾਂ ਲੰਬਾ ਤੁਰਨਾ ਗੱਲ ਥੋੜ੍ਹਾ ਜਿਹਾ ਥਕਾਵਟ ਜਿਹੀ ਹੁੰਦੀ, ਜਿਵੇਂ ਮੇਰੀ ਬਾਂਹ ਥੱਕ ਗਈ ਇੰਨੇ ਇੰਨੇ ਕੁ ਟਾਈਮ ਦੇ ਵਿੱਚ ਗੱਲ ਕਰਦੇ ਕਰਦੇ ਹੁਣ ਤੁਹਾਡੇ ਨਾਲ। ਇੱਕ ਦੂਸਰਾ ਮੇਰੀ ਸਿਰਫ ਜਿਹੜੀ ਬੈਕ ਚੈਸਟ ਦੇ ਬੈਕ ਸਾਈਡ ਹੈ, ਬਸ ਬੈਕ ਸਾਈਡ ਰਹਿ ਗਈ ਮੇਰੇ ਪੇਨ ਹੈ ਜਿਹੜੀ, ਬਾਕੀ ਸਾਰੀ ਹੋਰ ਕੋਈ ਪਹਿਲਾਂ ਲੱਕ ਵਿੱਚ ਵੀ ਸੀ, ਲੱਤਾਂ ਵਿੱਚ ਵੀ ਸੀ ਦਰਦ ਕਾਫੀ ਸੀ। ਅਤੇ ਮੈਨੂੰ ਇਹ ਵੀ ਪਤਾ ਹੈਗਾ ਵੀ ਇਹ ਪੂਰੇ ਪੰਜਾਬ ਲੈਵਲ 'ਤੇ ਹੀ ਇਹ ਫੀਵਰ ਵਾਲੀ ਸ਼ੀੜ ਜੀ ਜਿਹੜੀ ਹੋਈ ਪਈ ਹੈ ਇਹ। ਅਤੇ ਮੇਰਾ ਮਿੱਤਰ ਪਿਆਰਾ ਮਿਹਰ ਸਿੰਘ ਆ, ਕਹਿੰਦਾ ਵੀ ਮੈਂ ਰੋਪੜ ਦੇਖੇ ਹਸਪਤਾਲਾਂ ਦੇ ਵਿੱਚ, ਕਹਿੰਦਾ ਬੁਖਾਰ ਏ ਬੁਖਾਰ, ਬੁਖਾਰ ਏ ਬੁਖਾਰ ਹੋਈ ਪਈ ਆ, ਲੱਤ ਬਾਹਾਂ ਟੁੱਟਦੀਆਂ ਵੀ ਲੋਕਾਂ ਦਾ ਬੁਰਾ ਹਾਲ ਆ। ਮੈਂ ਕਿਹਾ ਹਾਂ ਵਾਕਈ ਇਹੀ ਹੈ। ਮੈਂ ਉੱਧਰ ਬਲ- ਜੈਸਮੀਨਾਂ ਦੇ ਸਾਰਾ ਟੱਬਰ ਬਿਮਾਰ ਹੋ ਕੇ ਇੱਕ ਵਾਰ ਹੁਣ ਦੁਬਾਰਾ ਠੀਕ ਹੋ ਰਿਹਾ, ਇੱਕਣੀ ਮੇਰੇ ਹੁਣ ਸਾਰਾ ਟੱਬਰ ਬਿਮਾਰ ਹੋ ਕੇ ਠੀਕ ਹੋ ਰਿਹਾ, ਇੱਕਣੇ ਸਾਰੇ ਹੀ ਸਾਰਿਆਂ 'ਚ ਪੰਗੇ ਪੈ ਰਹੇ ਆ ਆਲੇ ਦੁਆਲੇ, ਜਿੱਥੇ ਵੀ ਦੇਖਦਾ ਸੁਣਦਾ, ਰਿਸ਼ਤੇਦਾਰੀਆਂ 'ਚ ਵੀ ਸੁਣਦਾ ਇੱਧਰ ਉੱਧਰ। ਕੁਛ ਮੌਸਮ ਹੀ ਕਿਸੇ ਤਰੀਕੇ ਨਾਲ ਚੇਂਜ ਹੋ ਰਿਹਾ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇਹਦੇ ਸੁਖਵੀਰ ਨੂੰ ਕਿਹਾ ਮੈਂ ਤੈਨੂੰ ਦਵਾਈ ਦਵਾ ਲਿਆਉਂਦਾ, ਇਹਨੂੰ ਬਸ ਫ- ਕਹਿੰਦੀ ਮੈਂ ਤਾਂ ਬਸ ਫੋਨ ਦੇਖਣਾ, ਮੈਨੂੰ ਨਹੀਂ ਪਤਾ, ਮੈਨੂੰ ਕੁਝ ਵੀ ਕਹੋ। ਆਰਾਮ ਹੈਗਾ, ਮੂੰਹ ਲੁਕੋ ਕੇ ਪੈ ਗਈ ਹੁਣ ਵੀ ਗੱਲ ਗੱਲ ਨਾ ਕਰਨੀ ਪੈ ਜਾਵੇ। ਅਤੇ ਮੈਂ ਹੁਣ ਸ਼੍ਰੀ ਚਮਕੌਰ ਸਾਹਿਬ ਨੂੰ ਚੱਲਿਆ। ਇੱਕ ਤਾਂ ਉੱਥੇ ਥੋੜ੍ਹੀ ਦਵਾਈ ਲੈ ਕੇ ਆਉਣੀ, ਮੂੰਹ ਦਾ ਸਾਰਾ ਹੀ ਸਵਾਦ ਹੈ ਜਿਹੜਾ ਉਹ ਵਿਗੜਿਆ ਹੋਇਆ, ਪਤਾ ਨਹੀਂ ਲੱਗਦਾ ਹੈਗਾ। ਮੈਂ ਸਵੇਰੇ ਕਿਆ ਕਰਿਆ, ਮੱਕੀ ਦੀ ਰੋਟੀ ਬਣਾਈ ਸੰਦੀਪ ਨੇ, ਗੈਲ ਮੈਂ ਖਾ ਉਹਦੇ ਘਰ ਲੱਗਿਆ ਖਾਣ ਸਬਜ਼ੀ ਗਿਆ ਪਹਿਲਾਂ, ਨਾ ਸਬਜ਼ੀ ਦਾ ਸਵਾਦ ਰਾਤ ਆਇਆ ਮੈਨੂੰ, ਨਾ ਕੱਲ੍ਹ ਦਿਨ ਦੇ ਵਿੱਚ ਆਇਆ, ਕੁਛ ਵੀ ਨਹੀਂ। ਮਤਲਬ ਮੈਂ ਸੋਚਿਆ ਮੈਂ ਕਿਹਾ ਚੱਲ ਆਪਣਾ ਕਿਆ ਕਹਿੰਦੇ ਆ ਉਹ ਆਦਾ ਮਿਰਚ ਤੇ ਉਹ ਕੁੱਟ ਕੇ ਬਣਾ ਕੇ ਵੀ ਮੱਕੀ ਦੀ ਉਹ ਰੋਟੀ ਦੇ ਉੱਪਰ ਰੱਖ ਕੇ ਫਿਰ ਸਵਾਦ ਖਾਊਂਗੇ, ਉਹਦਾ ਵੀ ਸਵਾਦ ਨਹੀਂ ਆਇਆ। ਹੋਰ ਤਾਂ ਹੋਰ ਤੁਹਾਨੂੰ ਕਿਆ ਦੱਸਾਂ ਮੈਂ, ਉਹਦਾ ਵੀ ਟੇਸਟ ਆਇਆ ਹੀ ਨਹੀਂ ਹੈਗਾ ਮੂੰਹ ਦੇ ਵਿੱਚ। ਮੱਕੀ ਦੀ ਰੋਟੀ ਦਾ ਮਾੜਾ ਮਾੜਾ ਟੇਸਟ ਜਿਹਾ ਆਉਂਦਾ, ਪਰ ਜਿਹੜਾ ਵਿੱਚ ਸਮਾਨ ਉੱਪਰ ਆਦਾ ਔਰ ਲੂਣ ਮਿਰਚ ਜੀ ਪਾ ਕੇ ਆਉਣਾ ਸਵਾਦ, ਉਹ ਸਵਾਦ ਨਹੀਂ ਆਇਆ ਹੈਗਾ। ਅਤੇ ਖੰਘ ਦਾ ਹੈ ਥੋੜ੍ਹੀ ਦਿੱਕਤ ਹਾਲ, ਇਹ ਖੰਘ ਦੀ ਦਵਾਈ ਲੈ ਕੇ ਆਉਣੀ, ਨਾਲੇ ਉੱਥੇ ਮਾਰਿਆ ਆਊਂਗਾ ਸਹੁਰੇ ਕਣੀ ਗੇੜਾ ਆਪਣੇ ਮਾੜਾ ਜਿਹਾ। ਮੈਂ ਕਿਹਾ ਤਾਂ ਇਹਨੂੰ ਵੀ ਚੱਲ ਤੇਰੇ ਪੇਕਿਆਂ ਘੁਮਾ ਲਿਆ ਵਾਂ, ਨਾ ਕਹਿੰਦੀ ਮੈਂ ਤਾਂ ਨਹੀਂ ਜਾਣਾ ਹੈਗਾ। ਸਰੀਰ ਜਦੋਂ ਬਿਮਾਰ ਹੁੰਦਾ ਫਿਰ ਕਿਤੇ ਨੂੰ ਜਾਣ ਆਉਣ 'ਤੇ ਉਹ ਕਰਦਾ ਹੀ ਆ ਥੋੜ੍ਹਾ ਜਿਹਾ ਕੁ। ਸੋ ਚਲੋ ਆਪਾਂ ਮਿਲਦੇ ਹਾਂ ਜਾ ਕੇ ਤੁਹਾਨੂੰ ਅੱਗੇ। ਲਓ ਜੀ, ਇਹ ਕਿਆ ਲੱਗ ਗਿਆ, ਕਿਆ ਕੱਢਣ ਲੱਗ ਗਿਆ ਇਹ? ਸਤਿ ਸ੍ਰੀ ਅਕਾਲ ਜੀ ਬਾਬਿਓ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਭਾਗ ਹੈ ਭਾਈ, ਗਰੀਬਾਂ ਦੇ ਘਰ ਪਰਾਹੁਣਾ ਜੀ ਆਏ, ਚਰਨ ਪਾਏ ਤੁਸੀਂ, ਬਹੁਤ ਸ਼ੁਕਰ ਆ ਰੱਬ ਦਾ।
ਅੱਛਾ ਕਾ ਨਹੀਂ ਤੈਨੂੰ ਖੁਸ਼ੀ ਨਹੀਂ ਹੋਈ ਤੈਨੂੰ?
ਕਿਆ ਜੀ,
ਹਾਂ, ਕਿਹੜਾ ਕਾਹਦਾ ਬੂਟਾ ਹੈ? ਇਹਨੂੰ ਤੋਈ ਜਾ ਤੂੰ, ਅੱਗੇ ਤਾਂ ਤੂੰ ਮੇਰੇ ਗੋਡੀਆਂ ਹੱਥ ਲਾਉਂਦਾ ਹੁੰਦਾ ਆ ਕੇ।
ਇਹ ਅੰਬ ਦਾ ਜੀ ਇਹ। ਨਹੀਂ ਨਹੀਂ ਮਾਲਕ,
ਲੈ ਇਹ ਕੋਈ ਗੱਲ ਹੈ?
ਨਾ ਜੀ ਨਾ।
ਹੈਂ?
ਉਹ ਮੈਂ ਇੱਧਰ ਧਿਆਨ ਚਲੇ ਗਿਆ ਨਾ ਅੰਬ ਦਾ, ਮੈਂ ਕਿਹਾ ਸੁੱਕ ਨਾ ਜਾਵੇ ਵਿਚਾਰਾ।
ਨਹੀਂ, ਇਹ ਅੰਬ ਹੈ?
ਹਾਂਜੀ ਹਾਂ।
ਇਹ ਅੰਬ ਤਾਂ ਲੱਗਦਾ ਨਹੀਂ ਹੈਗਾ ਯਾਰ, ਇਹ ਕੁਛ ਹੋ ਰਿਹਾ ਤਾਂ ਅੰਬ ਨਹੀਂ ਹੈ ਯਾਰ।
ਨਹੀਂ, ਅੰਬ ਆ ਜੀ, ਅੰਬ ਆ, ਅੰਬ ਆ ਇਹ।
ਉਹ ਨਹੀਂ ਨਹੀਂ, ਪੱਤੇ ਅੰਬ ਵਰਗੇ ਆ ਇਹਦੇ, ਅੰਬ ਥੋੜੋ ਇਹ।
ਲੈ ਦੱਸ, ਅੰਬ। ਨਹੀਂ ਨਹੀਂ, ਅੰਬ ਆ।
ਨਾ, ਮੈਂ ਨਹੀਂ ਮੰਨਦਾ ਗਾ।
ਇਹ ਬੂਟਾ ਲਿਆ ਕੇ ਲਾਇਆ ਜੀ ਇਹ।
ਕਿੱਥੇ ਦੇ?
ਇਹ ਬਸ ਬਾਜ਼ਾਰ ਤੇ ਲਿਆ, ਇਹਦੇ ਚਮਕੌਰ ਤੇ ਲਿਆਂਦਾ ਇਹਦਾ।
ਕਿੰਨੇ ਰੁਪਏ ਦਾ ਮਿਲ ਗਿਆ ਤਾਂ?
ਇਹ ਹੈਗਾ ਤਾਂ ਦੋ ਤਿੰਨ ਸੌ ਰੁਪਏ ਦਾ।
ਸੱਚੀ ਗੱਲ ਅੰਬੇ ਆ?
ਹੂੰ ਹੂੰ। ਅੰਬ ਆ ਜੀ, ਅੰਬ।
ਮਿਸਤਰੀ ਅੱਜ ਫਿਰ ਆ ਮਿਸਤਰੀ ਲੱਗੇ ਵੇ ਉੱਪਰ?
ਮਿਸਤਰੀ ਆਏ ਨਹੀਂ ਜੀ ਅੱਜ, ਦੋ ਦਿਨ ਹੋ ਗਏ।
ਉਹ ਤੁਹਾਡਾ ਅੱਛਾ।
ਉੱਤੇ
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਪੁੱਤ।
ਪੈਰੀ ਪੈਣਾ।
ਮਹਾਰਾਜ ਤੈਨੂੰ ਤੰਦਰੁਸਤੀ ਰੱਖੇ, ਸ਼ੁਕਰ ਅੱਜ ਆਇਆ ਮੇਰਾ ਪੁੱਤ।
ਨਹੀਂ, ਕਿਆ ਗੱਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹੋ ਨਾ ਥੋੜਾ ਜਿਹਾ ਬੁਖਾਰ ਕਰਕੇ ਉਲਝਿਆ ਵਾ ਟੱਬਰ ਸਾਰੀ।
ਹਾਂ, ਮੈਂ ਕਹਿਣੀ ਸੀ, ਮੈਂ ਕਿਹਾ ਆਇਆ ਨਹੀਂ ਮੇਰਾ ਤਾਂ ਜਵਾਈ ਭਾਈ ਹੁਣ, ਮੈਂ ਕਹਿੰਦੀ ਮਹੀਨਾ ਹੀ ਹੋ ਚੱਲਿਆ।
ਇਹ ਸੀਡ ਜੀ ਚੱਲ ਰਹੀ ਹੈ ਨਾ ਜਿਹੜੀ, ਉਹਦੇ ਕਰਕੇ ਪੰਗਾ ਜਾ। ਨਾ ਮੈਂ ਸੁਖਬੀਰ ਦਾ ਮਹੀਨਾ ਤਾਂ ਨਹੀਂ ਹੋਇਆ।
ਆਹੋ, ਜਦੋਂ ਬਹੂ ਬਾਹਰ ਵਧਾਈ ਤੀ ਉਦਣ ਆਏ ਤੇ।
ਹਾਂ ਬਈ, ਮਹੀਨਾ ਹੋ ਗਿਆ ਉਹਨੂੰ ਭਾਈ।
ਹਾਂ, ਮਹੀਨਾ ਹੋ ਗਿਆ।
ਪੱਕੀ ਗੱਲ ਹੈ, ਮੈਂ ਕਿੱਥੇ ਉਲਝ ਗਿਆ ਤਾਂ ਫਿਰ?
ਹੋਰ ਪੁੱਤ ਸਭ ਠੀਕ ਠਾਕ ਹੈ?
ਉਹੀ ਲੰਘ ਗਿਆ।
ਨਹੀਂ ਯਾਰ, ਮੈਂ ਆ ਲਿਆ ਉਹਤੇ ਬਾਅਦ ਯਾਰ ਮੈਨੂੰ ਲੱਗਦਾ।
ਨਹੀਂ ਨਹੀਂ, ਆਈ
ਨਹੀਂ ਆਇਆ ਨਹੀਂ ਪੁੱਤ ਤੂੰ,
ਹਾਂ,
ਨਹੀਂ।
ਆਇਆ ਨਹੀਂ।
ਹਮ, ਭੁੱਲ ਗਿਆ ਮੈਂ ਫਿਰ, ਭੁੱਲ ਗਿਆ ਆਉਣਾ ਹਨਾ।
ਹੋਰ ਘਰ ਠੀਕ ਠਾਕ ਹੈ?
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ।
ਚਲੋ ਵਾਹਿਗੁਰੂ ਸਭ ਨੂੰ ਤੰਦਰੁਸਤੀ ਰੱਖੇ, ਤਾਂ ਮਹਾਰਾਜ ਚੜ੍ਹਦੀ ਕਲਾ ਮਾ ਰੱਖੇ ਭਾਈ ਪੁੱਤ।
ਹੂੰ, ਕਿਆ ਕੰਮ ਚੱਲਿਆ ਉੱਪਰ ਹੁਣ ਦਿਖਾਊਂਗਾ ਫਿਰ ਮੈਨੂੰ ਉੱਪਰ ਮਾੜਾ ਮੋਟਾ ਕੁਛ।
ਉਹ ਚਲੋ ਜੀ ਚਲੋ, ਤੁਹਾਨੂੰ ਦਿਖਾ ਦਿੰਦੇ ਹਾਂ ਮਾਲਕੋ।
ਦੇਖ ਲੈ, ਦੇਖ ਲੈ ਪੁੱਤ, ਤੇਰਾ ਘਰ ਹੈ ਪਰ।
ਬਾਅਦ ਚ ਬੈਠਦੇ ਆ ਬਾਅਦ ਚ।
ਹਾਂ
ਬੀਬੀ ਚਾਹ ਚਾਹ ਚੂ ਕੁਛ ਨਾ ਬਣਾਈ, ਮੈਂ ਔਖਾ ਹੀ ਹੈ ਢਿੱਡ ਵਿੱਢ ਮੇਰਾ। ਰੋਟੀ ਰਾਟੀ ਮੈਂ ਖਾ ਲਈ ਹੋਈ ਹੈ ਸਾਰਾ ਕੁਛ। ਚਲੋ ਜੀ ਮੁੰਡਿਆ ਉੱਪਰ ਨੂੰ। ਹਮ, ਵਾਹਿਗੁਰੂ। ਚਲ ਹਾਂ ਵੀ ਵਧੀਆ ਹੋ ਗਿਆ ਕੰਮ ਤੁਹਾਡਾ। ਇਹ ਤੇ ਬਗੈਰ ਗੱਲ ਬਣਨੀ ਨਹੀਂ ਸੀ ਹੈਗੀ।
ਭਾਈ
ਮੈਂ ਕਿਹਾ ਇਹ ਤੇ ਬਗੈਰ ਗੱਲ ਬਣਨੀ ਨਹੀਂ ਸੀ ਹੈਗੀ।
ਮੰਨਨੀ ਨਹੀਂ ਜੀ। ਹਾਂ, ਇਹ ਨਿਆਣੀ ਨੂੰ ਉੱਪਰ ਚੜੀ ਜਾਂਦੇ ਆ।
ਹੁਣ ਜਿੱਕਣਾ ਮਰਜੀ ਇੱਕ ਤੈਨੂੰ ਮੈਂ ਹੋਰ ਵੀ ਦੱਸਦਾ, ਜਿੱਕਣਾ ਹੁਣ ਨਾ ਮੰਨ ਲਓ ਦੁਪਹਿਰਿਆਂ ਦੇ ਵਿੱਚ ਆਪਾਂ ਮੰਜਾ ਡਾਹ ਕੇ ਇੱਥੇ ਕਿਸੇ ਸਾਈਡ ਪਰ ਆਰਾਮ ਨਾਲ ਪੈ ਸਕਦਾ ਬੰਦਾ।
ਹੂੰ ਪੈ ਸਕਦੇ ਆ ਜੀ, ਹਾਂ, ਪੱਕੀ ਗੱਲ ਆ।
ਇਹ ਚੀਜ਼ਾਂ ਵੀ ਬਹੁਤ ਘੰ ਹਾਂ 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 ਠੀਕ ਹੋ ਗਿਆ ਕੰਮ ਤੇਰਾ।
ਚਾਹੇ ਰਾਤ ਨੂੰ ਵੀ ਪੈ ਜਾ, ਗਰਮੀ ਆ।
ਕਿੰਨੀ ਇੱਟ ਆ ਗਈ ਸੀ ਤੇਰੇ ਨਾਲ ਕਿਆ ਫਿਰ?
ਇੱਟ ਆ ਗਈ ਦੀ ਜੀ, ਤਿੰਨ ਹਜ਼ਾਰ ਇੱਟ ਆਈ ਤੀ ਲੱਗੀ ਆ, ਮੈਂ ਕਹਿਣਾ ਸਤਾਈ ਕੁ ਸੌ ਇਹ ਸਤਾਈ ਸੌ।
ਹਾਂ, ਚੱਲ ਕੋਈ ਨਹੀਂ, ਤਿੰਨ ਕੁ ਸੌ ਇੱਟ ਇੱਧਰ ਉੱਧਰ ਲੱਗੇ ਜਾਣੀ ਹੋਰ।
ਹੂੰ ਉਹ ਹੋਰ ਵਾਲਾ ਕਦੇ ਲਾ ਦੇਣੀ।
ਅੱਛਾ, ਹਾਂ ਹਾਂ ਵਧੀਆ ਹੋ ਗਿਆ ਕਿ ਨਿਆਣਿਆਂ ਨੇ ਚੜ੍ਹਨੇ ਤਾਂ ਹਟਣਾ ਸੀ ਕੋਠੇ ਪਰ,
ਨਾ ਜੀ ਨਾ, ਮਨਿੰਦਰ ਗਿਰ ਗਿਆ ਦਾ।
ਉਹਦੇ ਕਰਕੇ ਹੀ ਕਰਾਇਆ ਮੈਨੂੰ ਪਤਾ।
ਹੂੰ
ਠੀਕ ਹੋ ਗਿਆ ਕੰਮ ਚੱਲ। ਅੱਛਾ, ਮਿਸਤਰੀ ਨੇ ਮੈਨੂੰ ਐਂ ਲੱਗਦਾ ਹੁਣ ਦੋ ਤਿੰਨ ਦਿਨ ਆਇਆ ਨਹੀਂ ਹੁਣ ਤਾਂ ਦੋ ਤਿੰਨ ਦਿਨ ਨਿਕਲ ਗਏ।
ਆਹੋ, ਕੱਲ੍ਹ ਦਾ ਦਿਨ ਨਹੀਂ ਆਇਆ, ਅੱਜ ਨਹੀਂ ਆਇਆ।
ਅੱਛਾ, ਤਾਂ ਹੀ ਆਹ ਹਿਸਾਬ ਕਿਤਾਬ ਇੱਟਾਂ ਦਾ ਹਿਸਾਬ ਕਿਤਾਬ ਇਹ ਲੱਗ ਰਿਹਾ।
ਹੂੰ। ਨਹੀਂ, ਇਹ ਦੋ ਦਿਨ ਤਾਂ ਉਹਨਾਂ ਨੇ ਨਿਬੇੜ ਦੇਣਾ ਦਾ ਸੀ।
ਕਿੰਨੀਆਂ ਦਿਹਾੜੀਆਂ ਲੱਗ ਗਈਆਂ ਇਹਦੇ ਪਰੋਣ ਦੀਆਂ?
ਇਹਨਾਂ ਦੀਆਂ ਚਾਰ।
ਫਿਰ ਚਾਰ ਦਿਹਾੜੀਆਂ ਲੱਗ ਲਈਆਂ ਇਹਦੇ ਪਰ।
ਹੂੰ।
ਨਹੀਂ ਯਾਰ, ਥੋੜ੍ਹਾ ਜ਼ਿਆਦਾ ਹੀ ਲਾਤੇ ਉਹਨਾਂ ਦੇ।
ਚਾਰ ਲੱਗ ਗਈਆਂ। ਹੂੰ। ਦੋ ਮਿਸਤਰੀ ਦੇ, ਦੋ ਲੇਬਰ ਵਾਲੇ।
ਗਲਤ ਹੈ। ਦੋ ਮਿਸਤਰੀ, ਦੋ ਲੇਬਰ ਵਾਲੇ, ਚਾਰ ਚਾਰ ਦਿਹਾੜੀਆਂ ਉਹਨਾਂ ਦੀਆਂ ਲੱਗ ਗਈਆਂ, ਅੱਠ ਦਿਹਾੜੀਆਂ ਚ ਇੰਨਾ ਕੁ ਕੰਮ
ਹੂੰ, ਟੋਟਲ ਚਾਰ ਲੱਗ ਗਈਆਂ।
ਕਿਵੇਂ? ਮਤਲਬ ਦੋ ਦਿਨ ਲਾਏ ਉਹਨਾਂ ਨੇ, ਦੋ
ਹਾਂ, ਨਾ ਤਿੰਨ ਤਿੰਨ ਚਾਰ ਦਿਨ ਹੋ ਗਏ।
ਚਾਰ ਦਿਨ ਉਹਨਾਂ ਨੂੰ ਆਉਂਦੇ ਹੋ ਗਏ, ਦੋ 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 ਮਿਸਤਰੀ, ਦੋ ਉਹਦੇ ਵਾਲੇ ਹੈ।
ਹਾਂ,
ਯਾਰ ਪਤਾ ਨਹੀਂ ਤੁਸੀਂ ਕਿੱਥੇ ਰਹਿੰਦੇ ਆ, ਉੱਦਾਂ ਨਾਲੇ ਹੁੰਦੇ ਤੇ ਇਹਨਾਂ ਦੇ ਕਿ ਨਹੀਂ?
ਇਹ ਹੈ ਨਾ, ਹੁਣ ਮੈਂ ਤਾਂ ਕੰਮ ਲੰਘ ਜਾਂਦਾ, ਭਰਾ ਉਰੀ ਹੁੰਦਾ ਤਾਂ ਮਹਾਂ ਤੂੰ।
ਮਹਾਂ ਅਸੀਂ ਤਾਂ ਉਰੇ ਹਾਂ।
ਹੂੰ।
ਵੈਸੇ ਜ਼ਿਆਦਾ ਹੀ ਥੋੜ੍ਹਾ ਜਿਹਾ ਚੱਲ ਰਿਹਾ ਕੰਮ। ਫਿਰ ਮੈਂ ਹੀ ਜੇ ਠੀਕ ਪਤਾ ਹੁੰਦਾ, ਮੇਰਾ ਦਿਮਾਗ ਜੇ ਸੈੱਟ ਹੁੰਦਾ, ਮੈਂ ਹੀ ਆ ਜਾਂਦਾ, ਫਿਰ ਮੈਂ ਦੱਸਦਾ ਇਹਨਾਂ ਨੂੰ ਵੀ ਕਿੱਦਾਂ ਹੁੰਦਾ ਕੰਮ ਲਿਆ।
ਚਲੋ ਹੁਣ ਕਿਆ ਪਤਾ।
ਫਿਰ ਮੈਨੂੰ ਹੈਂ
ਹੂੰ।
ਚਲ ਆਹੋ ਇੱਕ ਗੱਲ ਹੈਗੀ ਆ, ਟਾਈਮ ਲੱਗ ਗਿਆ।
ਹੂੰ।
ਹੁਣ ਇਹਦਾ ਪਾਣੀ ਪੂਣੀ ਕਿੱਥੇ ਨੂੰ ਉਤਰਨਾ, ਦਾ ਪਤਨਾਲਾ ਪਤਨੂਲਾ ਜਿਹਾ ਰੱਖਿਆ ਕਿੱਧਰ ਪਾਸੇ ਕਿ ਨਹੀਂ?
ਨਾਲੇ ਹੈਗੇ ਆ ਜੀ, ਆਦੇ ਰੱਖੇ ਹੋਏ ਪਿੱਛੇ, ਉਹ ਛੱਡੇ ਹੋਏ ਆ।
ਕਿਤੇ ਉਹ ਵੀ ਨਾ ਨਾ ਬੰਦ ਕਰ ਦਿਓ।
ਨਹੀਂ ਨਹੀਂ, ਛੱਡੇ ਹੋਏ ਆ।
ਹਾਂ, ਲਾ ਦੇਖ ਤਾਂ ਇੱਧਰ ਮੇਰੇ ਚਾਚੇ ਦਾ ਘਰ ਇੱਧਰ ਹੈ।
ਹੂੰ।
ਚਾਚਾ ਹਾਂ, ਇੱਧਰਲੇ ਪਾਸੇ ਚਮਕੌਰ ਸਾਹਿਬ ਆ ਜੀ।
ਉਹ
ਆਹ ਪਿੰਡ ਮਾਣੇ ਮਾਜਰਾ ਜੀ, ਪਰ ਹੁਣ ਇਹ ਵਾਰਡ ਨੰਬਰ ਦੇ ਵਿੱਚ ਬਦਲ ਗਏ ਸਾਰੇ ਦਾ ਸਾਰਾ।
ਹੂੰ, ਚਾਹੇ ਉੱਪਰ ਵੀ ਛੱਤ ਲਓ ਕਿਸੇ ਟਾਈਮ।
ਇਹ ਤਾਂ ਹੈ ਹੀ ਉਹ ਗੱਲ। ਚੱਲ ਫਿਰ ਚੱਲੀਏ ਥੱਲੇ ਨੂੰ। ਹਵਾ ਠੰਡੀ ਯਾਰ, ਮੈਨੂੰ ਠੰਡ ਲੱਗਦੀ ਹੈ ਥੋੜ੍ਹੀ ਥੋੜ੍ਹੀ, ਸਰੀਰ ਜੇ ਡਾਊਨ ਜੇ ਕਰਕੇ। ਹੂੰ। ਲਓ ਜੀ, ਇਹ ਚੱਲ ਪਿਆ ਜੀ, ਗੱਲਾਂ ਬਾਤਾਂ ਸਾਡੀਆਂ ਵੱਜ ਗਈਆਂ।
ਨਹੀਂ ਜੀ, ਮੇਰਾ ਹਾਜ਼ਰੀ ਦਾ ਟਾਈਮ ਵੀ ਹੋ ਗਿਆ ਕੰਮ ਦਾ।
ਹਾਂ, ਰੋਟੀ ਖਾਣਾ ਆਇਆ ਤਾਂ ਤੂੰ ਚੱਕ ਦੇ, ਮੈਂ ਮੰਨਦਾ ਤੇਰੀ ਗੱਲ।
ਹਾਂ, ਉਹ ਤਾਂ ਹੈ ਜੀ।
ਹੋਰ ਸੁਣਾ ਮਾਤਾ, ਉੱਧਰ ਕਿਆ ਕਹਿੰਦੇ ਆ, ਆਪਣਾ ਤੇਰਾ ਪੋਤਾ ਕਿੱਦਾਂ ਮਾਰ ਜਾਂਦਾ ਕਿਹੜਾ ਕਿ ਨਹੀਂ ਇੱਧਰ ਨੂੰ?
ਠੀਕ ਠਾਕ ਆਇਆ ਤਾਂ ਪਰਸੋਂ।
ਅੱਛਾ, ਛੋਟਾ ਕਿ ਬੜਾ?
ਆਇਆ ਤਾਂ ਮੇਰਾ ਬੜਾ ਤਾਂ ਆ ਹੀ ਜਾਂਦਾ ਰੋਜ਼ ਹੀ, ਛੋਟਾ ਪਰਸੋਂ ਆਇਆ ਤਾ।
ਅੱਛਾ, ਰੋਜ਼ ਮਾਰ ਜਾਂਦਾ ਕਿਹੜਾ। ਅੱਛਾ ਠੀਕ ਹੈ।
ਹਾਂ।
ਮਾਰਦਾ ਹੁਣ ਲੱਤਾਂ ਬਾਹਾਂ ਦੀਆਂ ਪੂਰੀਆਂ ਕਿ ਨਹੀਂ?
ਹਾਲੇ ਕੁਛ ਘੱਟ ਹੈ, ਨਿਆਣਾ ਹੈ।
ਨਹੀਂ, ਉਹ ਤਾਂ ਫਿਰ ਹੈਗੀ ਉਹ ਗੱਲ। ਹਾਂ, ਮਹੀਨੇ ਦਾ ਡੇਢ ਮਹੀਨੇ ਦਾ ਉਹ ਚੱਲਿਆ ਨਾ।
ਹਮ। ਨਹੀਂ, ਅਜੇ ਸਵਾ ਮਹੀਨੇ ਦਾ ਹੋਣਾ ਹੈ ਮੈਨੂੰ ਲੱਗਦੇ ਆ।
ਕਿੰਨੇ ਦਿਨ ਦੀ ਚੜ੍ਹਾਈ ਤੀ ਉਹ ਪੰਜ ਚੌਂਕ ਬਣਾ?
ਹਮ, ਗਿਆਰਾਂ ਦਿਨ ਦੀ।
ਫਿਰ ਜੇ ਗਿਆਰਾਂ ਦਿਨ ਦੀ ਚੜ੍ਹਾਈ ਦੀ, ਫਿਰ ਡੇਢ ਮਹੀਨਾ ਤਾਂ ਹੋਏ ਗਿਆ।
ਹਾਂ, ਬਸ ਇੰਨਾ।
ਹਾਂ, ਅੱਛਾ, ਮਹਾਸੀ
ਮਾਂ ਸੀ ਉੱਥੇ ਹੀ ਹੈ।
ਉੱਥੇ ਹੋ?
ਹਾਂ, ਕੋਠੀ ਉਹ।
ਅੱਛਾ ਅੱਛਾ, ਮੈਂ ਮੋਟਰਸਾਈਕਲ ਖੜਾ ਹੋ ਰਿਹਾ, ਮੈਂ ਤਾਂ ਤਾਂ ਦੇਖਦਾ ਤਾਂ।
ਮੋਟਰਸਾਈਕਲ ਆਪਣਾ ਦੂਆ ਲੈ ਕੇ ਗਿਆ ਵਾ, ਖੜਾਇਆ ਵਾ।
ਅੱਛਾ, ਇੱਕ ਉਹ ਕੱਲ੍ਹ ਦਾ ਹੀ ਖੜਾ ਹੋ ਰਿਹਾ, ਪਰਸੋਂ ਦਾ ਇਹ?
ਮੈਂ ਹੁਣੇ ਖੜਾਇਆ ਤਾਂ ਉਹਨੇ ਲੰਘ ਗਿਆ।
ਅੱਛਾ, ਦੂਆ ਮੋਟਰਸਾਈਕਲ ਲੈ ਕੇ ਚੱਲ ਗਿਆ ਫਿਰ। ਹਾਂ,
ਹਮ।
ਠੀਕ ਹੈ।
ਹੋਰ ਠੀਕ ਹੈ ਪੁੱਤ।
ਬਾਕੀ ਸਿਹਤ ਦਾ ਧਿਆਨ ਰੱਖ ਆਪਣੀ ਦਾ, ਚੱਲੀ ਜਾਣੇ ਕੰਮ ਕਰ ਵੀ। ਚਲੋ ਮੈਂ ਵੀ ਉਧਰ ਮਾਰਿਆ ਮੈਂ ਕਿਹੜਾ ਫਿਰ ਉਹਦੇ ਕਣੀ ਮਾਂ ਸੀ ਕਣੀ ਮਿਲਿਆ ਮੈਂ ਛੋਟੇ ਛੋਟੇ ਜਿਹੇ ਨੂੰ ਮਿਲਿਆ ਮੈਂ ਇੱਕ ਵਾਰ ਹਨਾ।
ਜਾਇਆ ਜਾਇਆ ਜਾਇਆ, ਛੋਟੇ ਮੁੰਡੇ ਨੂੰ ਮਿਲਿਆ,
ਹਾਂ,
ਅੰਗਦ ਨੂੰ।
ਅੰਗਦ ਸਿੰਘ, ਅੰਗਦ ਸਿੰਘ। ਹੂੰ। ਲਓ ਜੀ, ਗੱਲ ਏਦਾਂ ਜੀ ਵੀ ਆਪਾਂ ਆਪਣੇ ਸਹੁਰਿਆਂ ਘੁੰਮ ਆਏ ਤੇ ਤੇ ਦੂਏ ਪਾਸੇ ਜਵਾਕ ਨੂੰ ਦੇਖਿਆ, ਦੂਰ ਬੈਠ ਕੇ ਦੇਖਿਆ ਵੀ ਬੁਖਾਰ ਦੀ ਸੀੜ ਆ, ਕਿਤੇ ਛੋਟੇ ਜਿਹੇ ਜਵਾਕ ਨੂੰ ਵੀ ਨਾ ਫੜ ਲਵੇ। ਉੱਥੇ ਮੈਂ ਵੀਡੀਓ ਬਣਾਈ ਕੋਈ ਨਹੀਂ ਹੈਗੀ। ਤੇ ਮਹਾਸੀ ਨੂੰ ਮਿਲ ਕੇ ਹੁਣ ਫਿਰ ਮੈਂ ਪਹੁੰਚ ਗਿਆ ਬੇਲੇ ਆਪਣੇ ਮਿੱਤਰ ਪਿਆਰੇ ਦੇ ਕੋਲ ਦਵਾਈ ਲੈਣ ਵਾਸਤੇ। ਇਹਨੇ ਮੇਰੇ ਇੱਕ ਤਾਂ ਇੰਜੈਕਸ਼ਨ ਲਾਤਾ, ਜਿਹਨੇ ਮੈਨੂੰ ਸਰੀਰ 'ਚ ਗਰਮੀ ਜਿਹੀ ਆਉਣ ਲਾਤੀ। ਪਰ ਹੁਣ ਉਹ ਕਹਿੰਦਾ ਵੀ ਅੱਧੇ ਘੰਟੇ ਬਾਅਦ ਵਿੱਚ ਕਹਿੰਦਾ ਵੀ ਹੁਣ ਗੋਲੀਆਂ ਵੀ ਵੀ ਗੋਲੀਆਂ ਤੈਨੂੰ ਮੈਂ ਹੀ ਖਿਲਾ ਕੇ ਭੇਜਦਾ, ਵੀ ਐਂ ਨਹੀਂ ਗੱਲ ਬਣਨੀ ਆਪਣੇ ਹੱਥ ਨਾਲ।
ਗੋਲੀਆਂ ਖਾਣੀਆਂ ਆਪਣੇ ਹੱਥ ਨਾਲ।
ਇਹ ਇੱਕ, ਦੋ, ਤਿੰਨ, ਚਾਰ, ਪੰਜ ਗੋਲੀਆਂ ਇਕੱਠੀਆਂ ਹੀ।
ਹਜੇ ਹਜੇ ਛੇਵੀਂ ਆ ਸੀਸੀ ਪਈ ਆ ਜੀ।
ਹਾਂ, ਇਹ ਇਹ ਕੋਸੇ ਪਾਣੀ ਗੱਲ ਨਹੀਂ
ਨਹੀਂ, ਏਦਾਂ ਹੀ ਪੀ ਲਈ ਚਾਹੇ। ਤੈਨੂੰ ਕਿਹੜਾ ਬਲ- ਹੁਣ ਬਲਗਮ ਤਾਂ ਨਹੀਂ ਹੈਗੀ?
ਨਹੀਂ ਬਲਗਮ ਹੈ ਨਹੀਂ, ਪਰ ਹੈ ਸੁੱਕੀ ਜੀ ਵਿੱਚ ਨੂੰ ਮਾੜੀ ਜਿਹੀ, ਕੋਈ ਦਿੱਕਤ ਤਾਂ ਨਹੀਂ?
ਬਲਗਮ ਖਿੱਚ ਲਿਆ ਸੀ। ਹਟ ਜਾ ਨਾ।
ਯਾਰ ਗਲਾਸ ਲੱਭਣੇ ਪੈਣੇ
ਗਲਾਸ ਦਾ ਇੰਤਜ਼ਾਮ ਕਰਨਾ ਪੈਣਾ ਕੋਈ ਹੁਣ।
ਮੇਰੇ ਤਾਂ ਹੱਥ ਵੀ ਦੋਨੇ ਬੁੱਕ ਹੋ ਗਏ। ਤੇ ਇੱਧਰ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਕਹਿੰਦੇ ਗਲਾਸ ਦਾ ਹੀਲਾ ਮੈਂ ਕਰਦਾ ਆ, ਗਲਾਸ ਲੱਭਣੇ ਪੈਣੇ ਆ।
ਹੂੰ।
ਪਰ ਜਿੱਦਾਂ ਇੰਜੈਕਸ਼ਨ ਲੱਗਿਆ, ਨੱਕ ਵਿੱਚੋਂ ਕਈ ਵਾਰ ਤੁਪਕਾ ਵਾਟਰ ਦਾ ਗਿਰਿਆ ਜ਼ਰੂਰ। ਉਹ ਜਿਹੜਾ ਦੇ ਦਿਓ ਜਿਹੜਾ ਹੈਗਾ ਉਸ ਤਾਂ ਦੇ ਦਿਓ।
ਆਹੀ ਦੇ ਦੋ ਕੱਲ। ਚੌੜਾ ਹੈ ਥੋੜਾ ਜਿਹਾ ਗਲਾਸ।
ਚਲ ਕੋਈ ਨਹੀਂ, ਦੇ ਦਿਓ ਜਿਹੜਾ ਹੈਗਾ। ਚਲੋ ਮੈਂ ਮਾੜਾ ਜਿਹਾ ਜ- ਲੈ ਕੇ ਜਲ ਦੇ ਨਾਲ ਦਵਾਈ ਦੁਬਾਰੇ ਫਿਰ ਮਿਲਦਾ ਤੁਹਾਨੂੰ।
ਉਹ ਉਹਨਾਂ ਦਾ ਪਿਆ।
ਲਓ ਜੀ, ਸਾਡਾ ਚੁੱਬੂ ਨੂੰ ਮਿਲ ਲਓ ਜੀ, ਸਾਡੇ ਚੁੱਬੂ ਨੂੰ। ਇੰਨੀਆਂ ਕੁ ਦੰਦੀ ਤੇ ਵੱਢਣੀਆਂ, ਮੈਨੂੰ ਭੁੱਖ ਲੱਗੀ ਪਈ ਐ, ਦੰਦੀਆਂ ਵਾਲੀ ਭੁੱਖ ਲੱਗੀ ਪਈ ਐ। ਵੱਢ ਲਵਾਂ ਦੰਦੀਆਂ? ਚਲ ਹੁਣ ਅੱਜ ਚਾਚੀ ਕਾ ਬਣਾ ਦੋ ਹੁਣ ਇੱਧਰ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਕਹੋ। ਮੈਂ ਹਾਂ, ਅੱਛਾ, ਮੈਂ ਦਵਾਈ ਲੈ ਕੇ ਆਇਆ ਹੈ ਨਾ।
ਸਾਰੇ ਸਤਿ ਸ਼੍ਰੀ ਅਕਾਲ।
ਕਿਹਦੇ ਵਾਸਤੇ ਲੈ ਕੇ ਆਇਆ ਦਵਾਈ ਮੈਂ?
ਉਹਦੀ।
ਕਿਹਦੇ ਵਾਸਤੇ? ਸੁੱਖੋ ਵਾਸਤੇ ਨਾ। ਮੈਂ ਵੀ ਜਦ ਡਾਕਟਰ ਨੂੰ ਦੱਸਿਆ, ਮੈਂ ਕਿਹਾ ਮੇਰੇ ਘਰਦਿਆਂ ਨੂੰ ਵੀ ਆਹੀ ਕੁਛ ਹੋਇਆ ਵਾ, ਮੈਨੂੰ ਵੀ ਆਈ, ਉਹਨੇ ਸਾਨੂੰ ਇਕੱਠੀ ਦਵਾਈ ਦੇ ਦਿੱਤੀ ਦੋਨਾਂ ਨੂੰ। ਹੁਣ ਇੱਕ ਤੇਰੀ ਮੰਮੀ ਨੇ ਖਾ ਕੇ ਲੈ ਲੈਣੀ, ਇੱਕ ਮੈਂ ਲੈ ਲੈਣੀ ਆ ਖਾ ਕੇ। ਹੈਂ, ਅਸੀਂ ਖਾ ਲੈਣੀ ਹੈ।
ਥਮਾ।
ਹੈਂ, ਕਿਆ ਖਾਵਾਂ?
ਥਮਾ।
ਕਿਆ ਕਿਆ ਖਾਣਾ? ਅੱਛਾ ਦਵਾਈ ਕਿ ਅੱਛਾ ਦਿਖਾਵਾਂ, ਦਵਾਈ ਦਿਖਾਵਾਂ ਕਹਿੰਦੀ ਹੈ, ਖਾਵਾਂ। ਆ ਲਓ ਜੀ ਮੈਡੀਸਨ। ਅੱਛਾ ਆ ਵੀ ਦਿਖਾਤੀ ਹਨ ਲਓ ਇਹ ਖੁਰਾਕਾਂ, ਪੰਜ ਛੇ ਖੁਰਾਕਾਂ ਹੈ। ਤੇ ਮੈਨੂੰ ਇੱਕ ਮੇਰੇ ਇੰਜੈਕਸ਼ਨ ਲੱਗ ਗਿਆ ਤਾ, ਮੇਰੇ ਇੰਜੈਕਸ਼ਨ ਲਾਤਾ, ਮੇਰੇ ਟੀਕਾ ਲਾਤਾ ਡਾਕਟਰ ਨੇ, ਇੱਥੇ ਲਾਤਾ ਮੇਰੇ ਟੀਕਾ ਜੋੜ ਕੇ।
ਉਹ ਡਾਲੀ ਦੀ ਵੀ ਲਾਇਆ।
ਡੈਡੀ ਦੇ ਵੀ ਲਾਇਆ ਤਾ? ਕਿੱਥੇ ਲਾਇਆ ਡੈਡੀ ਦੇ?
ਇੱਥੇ।
ਕਿੱਥੇ?
ਕੱਲ ਕੱਲ।
ਕੱਲ੍ਹ ਲਾਇਆ ਤਾ? ਤਾਂ ਦੇਖਿਆ ਤਾ ਫਿਰ ਠੀਕ ਹੋ ਗਿਆ ਡੈਡੀ।
ਹਾਂ। ਨਹੀਂ।
ਹੁਣ ਮੇਰੇ ਕਾ ਪੋਪੜ ਨੂੰ ਜਾਣਾ ਤਾਂ
ਜਾਣਾ।
ਹੈਂ। ਅੱਛਾ ਮੈਨੂੰ ਐ ਦੱਸ ਵੀ ਉਰੇ ਫਿਰ ਮੇਰੀ ਗੱਲ ਸੁਣ, ਇੱਧਰ ਰੁਕ ਗਿਆ ਮੈਂ, ਰੁਕ ਗਿਆ, ਗੱਲ ਤਾਂ ਸੁਣ ਲੈ ਹੁਣ। ਉਰੇ ਆ ਪਹਿਲਾਂ, ਜੇ ਤਾਂ ਮੇਰੇ ਘਰ ਰੋਪੜ ਨੂੰ, ਹਾਏ ਰੱਬਾ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਈ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ ਕਹਿੰਦੀ ਕਹਿੰਦੀ ਸੁੱਖੋ ਨੂੰ ਵੀ ਲਿਆਉਂਦਾ। ਮਾਂ ਵੀ ਮੈਂ ਜਦ ਸੁੱਖੋ ਨੂੰ ਕਿਹਾ, ਮੈਂ ਸੁੱਖੋ ਤਾਂ ਮੂੰਹ ਲੁਕੋ ਕੇ ਪੈ ਗਈ ਸੀ ਭਾਈ ਉਹਦੇ ਪਰ।
ਫਿਰ ਉਹ ਗੱਲ ਹੋ ਜਾਂਦੀ, ਜਦ ਠੀਕ ਹੁੰਦਾ ਬੰਦਾ ਜਦ ਕਾਹਤੇ ਲੈ ਕੇ ਜਾਂਦਾ।
ਨਾਲੇ ਬਹਾਨੇ ਨਾਲ ਉਹਦੇ ਦਵਾਈ ਲਿਆਉਣੀ ਸੀ, ਨਾਲੇ ਮਿਲ ਆਉਣਾ
ਹਾਂ, ਕਿੱਥੇ ਹਿੰਮਤ ਨਹੀਂ ਤੇ ਮੇਰੇ ਵਿੱਚ।
ਵਾਹਿਗੁਰੂ। ਸ਼ੁਭਰੀਤ, ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ। ਹੈਲੋ,
ਹਾਂ।
ਉਰੇ ਤਾਂ ਆ ਇੱਕ ਮਿੰਟ, ਗੱਲ ਤਾਂ ਸੁਣ ਲੈ।
ਆ ਗਈ।
ਆ ਗਈ ਜੀ? ਹਾਂ, ਡਾਕਟਰ ਸਾਹਿਬ ਆ ਗਏ ਜੀ। ਲਓ ਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ।
ਡਾਕਟਰ ਸਾਹਿਬ, ਐਂ ਇੱਥੇ ਰੱਖ ਦਿਓ। ਡਾਕਟਰ ਸਾਹਿਬ, ਮੈਨੂੰ ਐਂ ਦੱਸੋ, ਐਂ ਥੱਲੇ ਰੱਖ ਦਿਓ ਡਾਕਟਰ ਸਾਹਿਬ। ਇਹ ਡਾਕਟਰ ਸਾਹਿਬ, ਇੱਦਾਂ ਦੱਸੋ ਮੈਨੂੰ ਵੀ ਆ ਆਹ ਦੱਸੋ ਜੀ, ਇਹਨਾਂ ਵਿੱਚ ਤੇ ਅਹ, ਰੋਪੜ ਨੂੰ ਕਿਹਨੇ ਕਿਹਨੇ ਜਾਣਾ, ਦੱਸੋ ਕੌਣ ਕੌਣ ਆ ਇਹ?
ਹਮਾ ਨਹੀਂ ਨਹੀਂ।
ਇੱਧਰ ਮੇਰੇ ਗੱਲ ਜਿਹੜੀ ਗੱਲ ਕਰਨ ਵਾਲੀ, ਪਹਿਲਾਂ ਮੈਂ ਰੁਕਣਾ ਨਹੀਂ, ਪਹਿਲਾਂ ਇੱਥੇ ਬੈਠ, ਪਰ ਮੈਨੂੰ ਦੱਸ ਪਹਿਲਾਂ ਕੌਣ ਕੌਣ ਆ।
ਤੂੰ ਜਾਓ।
ਇੱਕ ਮੈਂ,
ਨਹੀਂ, ਇਹਦੇ 'ਚ ਦੱਸ ਇੱਥੇ ਇੱਕ
ਮੈਂ।
ਇੱਕ ਕਰਨ।
ਕੌਣ ਇਹ?
ਤੂੰ।
ਅੱਛਾ, ਇੱਕ ਇੱਕ ਮੈਂ ਹੋ ਗਿਆ ਰੋਪੜ ਨੂੰ ਜਾਣਾ ਜਿਹਨੇ।
ਖੱਕੋ।
ਇਹ ਸੁੱਖੋ ਹੋ ਗਈ, ਚਲੋ ਠੀਕ ਹੈ ਜੀ।
ਦੀਦੀ।
ਇਹ ਦੀਦੀ ਹੋ ਗਈ, ਜੱਚੀ ਹੋ ਗਈ ਹੈ ਨਾ।
ਇਹ ਕੰਨ।
ਇਹ ਕਰਨ ਹੋ ਗਿਆ।
ਇਹ ਮੈਂ ਗਈ।
ਅੱਛਾ, ਪੰਜਾਂ ਨੇ ਜਾਣਾ ਰੋਪੜ ਨੂੰ। ਅੱਛਾ ਚੱਲ ਹੁਣ।
ਮੇਰੇ ਹੱਥ ਸੁੱਖ।
ਅੱਛਾ, ਤੇਰੇ ਹੱਥ 'ਚ ਦੇਖੀ। ਹਾਂ, ਇਹ ਦੱਸ। ਹਾਂ ਹਾਂ, ਇਹ ਤੂੰ ਹੋ ਗਈ, ਠੀਕ ਹੈ ਜੀ।
ਇੱਥੇ ਮੈਂ ਰਹੂੰਗੀ। ਇਹ ਚੁੱਕ ਹੋਗੀ।
ਇਹ ਸੁੱਖੋ ਹੋ ਗਈ, ਠੀਕ ਹੈ।
ਇਹ ਦੀਦੀ ਹੋਗੀ।
ਇਹ ਦੀਦੀ ਹੋ ਗਈ।
ਇਹ ਕੰਨ ਹੋ ਗਿਆ।
ਇਹ ਕਰਨ ਹੋ ਗਿਆ।
ਤੂੰ ਹੋ ਗਿਆ।
ਇਹ ਪਾਪਾ ਹੋ ਗਿਆ। ਅੱਛਾ ਚੱਲ ਹੁਣ ਇਹ ਵੀ ਛੱਡ, ਹੁਣ ਇਹ 'ਚ ਖਾਣਾ ਕਿਆ ਕਿਆ ਹੈ ਦੱਸੋ।
ਕਪਾਲੀ ਉਦਾਲ।
ਇਹ ਕੁਛ ਬਸ ਇਕੱਲੇ ਹੀ
ਹਾਂ।
ਪੰਜ ਚੀਜ਼ਾਂ ਨਹੀਂ ਖਾਣੀਆਂ ਹੈਂ?
ਨਹੀਂ। ਹਾਂ ਪਿੱਛਾ।
ਹਾਂ, ਕਿਆ ਹੁਣ ਤੂੰ ਕਹਿ ਲੱਗੀ ਕਰਨ ਹੁਣ? ਹੁਣ ਡਾਕਟਰ ਸਾਹਿਬ ਦਵਾਈ ਦੋ- ਡਾਕਟਰ ਸਾਹਿਬ ਦਵਾਈ ਤਾਂ ਇੱਧਰ ਹੈ ਜੀ, ਦੇਤੀ ਤੁਸੀਂ ਮੈਨੂੰ ਦਵਾਈ ਤਾਂ ਦੇਤੀ।
ਉਹ ਤੱਕ ਨਹੀਂ ਆਈ।
ਡਾਕਟਰ ਸਾਹਿਬ, ਤੁਹਾਡਾ ਤਾਂ ਕੰਮ ਹੀ ਲੇਟ ਹੋ ਗਿਆ। ਚਲੋ ਜੀ, ਠੀਕ ਹੈ ਜੀ।
ਇਹ ਮੈਂ ਤਾਂ
ਹਾਂ ਹਾਂ, ਇਹ ਕਿਆ ਹੈ? ਇਹ ਕਿਆ ਚੱਕਰ ਹੈ?
ਉਹਦਾ।
ਦਵਾਈ ਪਿਲਾਉਂਦੀ ਹੁਣ?
ਹਾਂ।
ਹਾਂ, ਕਿਆ ਇਹ? ਉਹ ਤੇਰੀ ਕਿਆ ਕਰਦੀ ਇਹ?
ਆਏ।
ਇਹ ਕਿਆ ਹੈ ਇਹ?
ਆਵੇ।
ਹਾਂ, ਇਹਦੇ ਦਾ ਕਿਆ ਗਲਾ ਚੈੱਕ ਕਰਨਾ? ਹਾਂ, ਕਿਆ ਚੈੱਕ ਕਰਨਾ?
ਨਹੀਂ ਨਹੀਂ। ਆਵੇ ਵਾਲਾ।
ਹਾਂ ਵਾਲਾ ਇਹਦੇ ਕਾ ਕਿਆ ਚੈੱਕ ਕਰ ਦਿੰਦੇ ਆ?
ਹਾਂ। ਆਹ।
ਹੈਂ, ਅੱਖਾਂ ਚੈੱਕ ਕਰਨੇ ਵਾਲਾ ਇਹ। ਅੱਛਾ ਠੀਕ ਹੈ, ਦੂਰ ਵੀ ਨਾ ਮੈਨੂੰ ਪਤਾ, ਮੈਂ ਇਹਨੂੰ ਪੁੱਛਣਾ ਤਾਂ ਵੀ ਕਿਆ ਕਹਿੰਦੀ ਇਹ।
ਦੂਰਬੀਨ ਹੈ।
ਆਵੇ ਵਾਲਾ।
ਇਹ ਕਿਆ ਹੈ? ਇਹ ਕਿਆ ਕਰਦੀ ਇਹਦੀ ਇਹਦੇ ਕੀ ਕਿਆ ਮਤਲਬ ਹੈ? ਮਤਲਬ ਸਵੇਰੇ ਕਿਆ ਹੋਇਆ?
ਆਵੇ ਵਾਲਾ।
ਐਵੇਂ ਵਾਲਾ?
ਹਾਂ।
ਹੋਰ ਹੋਰ ਕਿਆ ਹੈ ਇਹ? ਇਹ ਕਿਆ ਹੈ? ਹੈਂ,
ਆ ਗਿਆ।
ਇਹ ਨਹੀਂ ਪਤਾ ਕਿਆ ਇਹ।
ਸਾਨੂੰ ਤਾਂ ਆਪ ਨਹੀਂ ਪਤਾ ਹੈਗਾ, ਤਾਂ ਚੱਕਰਾਂ 'ਚ ਪੈ ਗਈ ਇਹ। ਇਹ ਸਮਾਨ ਵੀ ਖਾਸਾ ਉੱਪਰ ਉੱਪਰ ਆ ਜਾਏ। ਆਹ ਆਈਟਮ ਪਤਾ ਨਹੀਂ ਕਿਆ ਇਹ ਹੈ। ਇਹ ਸੱਚ ਦਵਾਈ ਕੁੱਟਣ ਵਾਲੀ ਤਾਂ ਨਹੀਂ ਹੈ ਕਿਤੇ?
ਹੂੰ।
ਨਹੀਂ, ਆਵੇ ਵਾਲਾ।
ਐਵੇਂ ਵਾਲਾ ਕਿਆ ਪਤਾ ਨਹੀਂ ਬਾਈ ਕਿਆ ਕਿਆ ਕਰੀ ਜਾਂਦੀ ਹੈ।
ਆਏ।
ਹੂੰ।
ਸੋਲਾ ਚੱਕੀ ਹੈ।
ਜੱਸੀ ਨੂੰ ਰਹਿਣ ਦੇ ਰੋਪੜ ਨੂੰ।
ਚਲੋ ਜੀ, ਠੀਕ ਹੈ ਜੀ,
ਚਾਚੀ ਨੂੰ।
ਮਿਲਦੇ ਹਾਂ ਹੁਣ ਅਗਲੇ ਬਲੌਗ। ਸਾਡੇ ਬਲੌਗ ਸਾਡੇ ਢਿੱਲੇ ਜਿਹੇ ਹੀ ਹੈ ਜੀ, ਹਾਲ ਸਰੀਰ ਖੁੱਲਿਆ ਨਹੀਂ ਇਸ ਵਾਰ ਕੇ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।